ਜੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕ ਬਾਕ ਸ਼ਾਰਡ ਰੇ ਮਨਪੋਰਾ ਆਪਕਾ ਜਾਰੇ ਪਰਿਸ਼ਿਤ ਪਾਈ ਗਿਆ ਹੈ ਪਲੇਨ ਨੋ 7 ਸੰਤੋਗਾ ਅੱਜ ਸੱਚਖੰਡ ਸ੍ਰੀ ਰਮਨ ਸਾਹਿਬ ਜੀ ਦੇ ਰਚਨ ਹਾਰੇ ਬਾਣੀ ਦੇ ਹੋਤ ਸ਼ਕੀਤਾਂ ਦੇ ਸਰਕਾਰ ਜ 5ਵੇਂ ਸਤਿਗੁਰੂ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਜਿਨ੍ਹਾਂ ਨੂੰ ਸਨਤਿ ਹਕੂਮਤ ਵੱਲੋਂ ਚੁਪਾਲ ਦੇ ਇੱਕ ਨੰਦ ਕਰ ਗਿਆ ਹੋਇਆ ਕਈ ਦਿਨ ਕਈ ਪਹਿਰ ਆਪਣੀ ਕਸਟਡੀ ਵਿੱਚ ਰੱਖ ਕੇ ਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸਤਪੁਰਾਂ ਨੂੰ ਤਤੀ ਲੋਹ ਤੇ ਮਿਠਾਇਆ ਗਿਆ ਤਤੀ ਲੋਹ ਤੇ ਮਿਠਾਇਆ ਗਿਆ ਸੀ ਸਿਰ ਤਪਦਾ ਹੋਇਆ ਕਰ ਮਰੇਤਾ ਪਾਇਆ ਗਿਆ ਪਾਣੀ ਵਿੱਚ ਦੇਗ ਵਿੱਚ ਪਿਠਾ ਕੇ ਸਤਪੁਰਾਂ ਨੂੰ ਪਾਣੀ ਵਿੱਚ ਉਬਾਲੇ ਦਿੱਤੇ ਗਏ ਪਰ ਸਤਗੁਰਾਂ ਨੇ ਇਹ ਖੁਸ਼ਗੁਆਇਆ ਕਿ ਤੇਰਾ ਕੀਆ ਮਿੱਠਾ ਲੱਗਿਆ ਹਰ ਨਾਮ ਪਦਾਰਥ ਨਾਮ ਲੱਗਿਆ ਔਰ ਸਤਗੁਰਾਂ ਨੇ ਸਿਧਾਂਤਾਂ ਤੇ ਪਹਿਰਾ ਦੇਂਦਿਆ ਹੋਇਆ ਜਿਹੜੀ ਸ਼ਹਾਦਤ ਸੀ ਉਹ ਪ੍ਰਾਪਤ ਕੀਤੀ ਤੇ ਅੱਜ ਗੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਆਪਾਂ ਸਤਗੁਰਾਂ ਦੇ ਚਰਨਾਂ 'ਤੇ ਸਿਰ ਸੁਝਾਉਂਦਿਆਂ ਹੋਇਆ ਜਿਹੜੇ ਸਾਡੇ ਸਿੱਖੀ ਸਿਧਾਂਤ ਨੇ ਉਹਨਾਂ ਤੇ ਪਹਿਰਾ ਦੇਣ ਦਾ ਇੱਤਨ ਕਰੀਏ ਗੁਰਮਤਿ ਦੇ ਰਸਤੇ ਤੇ ਚਲਦਿਆਂ ਹੋਇਆਂ ਗੁਰਮਰਯਾਦਾ ਦੇ ਰਸਤੇ ਤੇ ਚਲਦਿਆਂ ਹੋਇਆਂ ਸਿੱਖੀ ਸਿਧਾਂਤਾਂ ਦੇ ਇਹ ਮਾਰਗ ਨੇ ਉਹਨਾਂ ਤੇ ਚਲਦਿਆਂ ਹੋਇਆਂ ਸਤਿਗੁਰਾਂ ਨੂੰ ਨਮਸਕਾਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨ ਗਗਨ ਨਾਮ ਅਖੰਡ ਮਹਜੋਤ ਸਰੂਪੀ ਰਹੇ ਉਹ ਪਰ ਆਨ ਮਥਰਾ ਕਸ਼ ਭੇਦ ਨਹੀਂ ਗੁਰ ਅਰਜਨ ਪ੍ਰਤਾਖਰ ਐਸੇ ਦੀਨ ਦਿਆਲ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬਹੁਤ ਸ਼ਾਂਤੀ ਦੇ ਪੁੰਜ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਅੱਜ ਦੇ ਦਿਨ ਜੇਠ ਸਦੀ ਚਾਰ ਸਨ ਈਸਵੀ 1606 ਨੂੰ ਜਬਰ ਦਾ ਸਬਰ ਨਾਲ ਟਕਰਾ ਕਰਦਿਆ ਹੋਇਆ ਸੱਚੇ ਪਾਤਸ਼ਾਹ ਮਹਾਰਾਜੀ ਨੇ ਲਾਹੌਰ ਗੁਰਦੁਆਰਾ ਡੇਰਾ ਸਾਹਿਬ ਜੀ ਵਿਖੇ ਸ਼ਹਾਦਤ ਪ੍ਰਾਪਤ ਕੀਤੀ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸ਼ਹਾਦਤ ਦਾ ਜਾਮ ਪੀ ਕਰਕੇ ਇਹ ਸਿਖਾਇਆ ਕਿ ਸਿੱਖ ਨੇ ਪਹਿਲੋਂ ਹਰ ਹੀਲਾ ਵਰਤਣਾ ਨਿਮਰਤਾ ਸ਼ਹਿਨਸ਼ੀਲਤਾ ਬਾਣੇ ਵਿੱਚ ਰਹਿਣ ਦਾ ਪਰ ਜੇਕਰ ਕੋਈ ਜ਼ਬਰ ਕਰਨ ਵਾਲਾ ਜ਼ਬਰ ਕਰ ਜ਼ਬਰ ਕਰਨ ਵਾਲਾ ਜ਼ੁਲਮ ਕਰਨ ਵਾਲਾ ਨਹੀਂ ਇਸ ਗੱਲ ਨੂੰ ਮੰਨਦਾ ਤੋਂ ਫਿਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਵਿੱਚੋਂ ਹੀ ਮੇਰੀ ਅਤੇ 베ਰੀ ਦਾ ਸਦਾਤ ਪੈਦਾ ਹੋਇਆ ਸੱਚੇ ਪਾਤਸ਼ਾਹ ਜੀ ਨੇ ਹੁਕਮ ਲਾਇਆ ਸੀ ਸ਼ਹਾਦਤ ਦਾ ਜਾਮ ਪੀਣ ਤੋਂ ਪਹਿਲਾਂ ਪੰਜ ਗੁਰ ਸਿੱਖਾਂ ਨੂੰ ਕਿ ਜਾ ਕਰਕੇ ਸਾਡਾ ਸੁਨੇਹਾ ਦੇ ਦੇਣਾ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਿ ਇਹਨਾਂ ਜਾਵ ਜਾਵਰਾਂ ਨੇ ਇਹਨਾਂ ਜ਼ੁਲਮ ਕਰਨ ਵਾਲਿਆਂ ਨੇ ਹੁਣ ਨਿਮਰਤਾ ਨਾਲ ਸ਼ਹਿਨਸ਼ੀਲਤਾ ਨਾਲ ਨਹੀਂ ਮੰਨਣਾ ਹੁਣ ਸਾਨੂੰ ਸਮੁੱਚੇ ਸਿੱਖਾਂ ਨੂੰ ਹਥਿਆਰਬੰਦ ਹੋਣਾ ਪਵੇਗਾ ਇਸ ਕਰਕੇ ਤੁਸੀਂ ਮੇਰੀ ਅਤੇ ਪੀਰੀ ਦਾ ਸਿਧਾਂਤ ਪੈਦਾ ਕਰਨਾ ਉਦੋਂ ਤੋਂ ਲੈ ਕਰਕੇ ਅੱਜ ਤੱਕ ਫਿਰ ਹਰ ਸੇਖਾਂ ਮੇਰੀ ਅਤੇ ਪੀਰੀ ਦੇ ਸਿਧਾਂਤ ਤੇ ਚੱਲਦਾ ਆ ਰਿਹਾ ਸਿੱਖ ਨਿਮਰਤਾ ਵਿੱਚ ਵੀ ਰਹਿੰਦਾ ਸ਼ੇਣਸ਼ੀਲਤਾ ਵਿੱਚ ਵੀ ਰਹਿੰਦਾ ਭਾਣੇ ਵਿੱਚ ਵੀ ਰਹਿੰਦਾ ਪਰ ਜਦੋਂ ਕੋਈ ਜ਼ਾਬਰ ਚੜ ਕੇ ਆਉਂਦਾ ਜਿਵੇਂ ਜੂਨ 1984 ਦੇ ਵੇਲੇ ਤੇ ਇੱਥੇ ਭਾਰਤੀ ਹਕੂਮਤ ਚੜ ਕੇ ਆਈ ਤੇ ਉਸ ਦਾ ਫਿਰ ਮੇਰੀ ਪੀੜੀ ਦੇ ਸਿਧਾਂਤ ਅਨੁਸਾਰ ਡਟ ਕੇ ਮੁਕਾਬਲਾ ਕੀਤਾ ਤੇ ਜ਼ਾਲਮਾਂ ਨੂੰ ਸੋਧਿਆ ਵੀ ਤੇ ਭਾਵੇਂ ਭਾਰਤੀ ਹਕੂਮਤ ਹੋਵੇ ਉਹਨੂੰ ਇਹ ਸਬਕ ਸਿਖਾਇਆ ਕਿ ਸਿੱਖ ਕੇਵਲ ਬਾਣੀ ਨਹੀਂ ਪੜ੍ਹਦੇ ਨਾਮ ਨਹੀਂ ਜਪਦੇ ਨਿਮਰਤਾ ਵਿੱਚ ਨਹੀਂ ਰਹਿੰਦੇ ਇਹ ਇਹਨਾਂ ਗੱਲਾਂ ਵਿੱਚ ਉਦੋਂ ਤੱਕ ਰਹਿੰਦੇ ਜਦੋਂ ਤੱਕ ਸਾਡੇ ਤੇ ਕੋਈ ਵਾਅਦਾ ਨਹੀਂ ਕਰਦਾ ਜਦੋਂ ਵੀ ਸਾਡੇ ਤੇ ਕੋਈ ਵਾਅਦਾ ਕਰੇਗਾ ਤੇ ਫਿਰ ਸ਼ਾਸਤਰ ਚੁੱਕ ਕੇ ਉਹਦਾ ਚੜ ਕੇ ਮੁਕਾਬਲਾ ਡਟ ਕੇ ਮੁਕਾਬਲਾ ਕੀਤਾ ਜਾਵੇਗਾ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਹੀ ਸਾਨੂੰ ਮੇਰੀ ਅਤੇ ਪੀਰੀ ਦਾ ਸਿਧਾਂਤ ਪ੍ਰਾਪਤ ਹੋਇਆ ਸਾਡੀ ਸਾਰਿਆਂ ਦੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਕਮਲਾਂ ਵਿੱਚ ਕੋਟਾਨ ਕੋਟ ਨਮਸਕਾਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਆ ਰਹੀਆਂ ਸਾਰਿਆਂ ਨੂੰ ਜੀ ਆਇਆਂ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ